ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Democratic senator Alex ਪੈਡਿਲਾ ਨੂੰ ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਇਮ ਦੀ ਲਾਸ ਐਂਜਲਸ ਪ੍ਰੈਸ ਕਾਨਫਰੰਸ ਦੌਰਾਨ ਜ਼ਬਰਦਸਤੀ ਹਟਾ ਦਿੱਤਾ ਗਿਆ ਅਤੇ ਹੱਥਕੜੀ ਵੀ ਲਗਾਈ ਗਈ, ਜਿਸ ਦੇ ਨਾਲ ਰਾਸ਼ਟਰੀ ਰੋਸ ਪੈਦਾ ਹੋ ਗਿਆ। ਪੈਡਿਲਾ ਨੇ ਨੋਇਮ ਨੂੰ ਇਮੀਗ੍ਰੇਸ਼ਨ ਛਾਪਿਆਂ ਉੱਤੇ ਜਦ ਸਵਾਲ ਕਰਨ ਦੇ ਲਈ ਰੋਕਿਆ ਤਾਂ ਇਹ ਟਕਰਾਵ ਸ਼ੁਰੂ ਹੋ ਗਿਆ, ਜਿੱਥੇ ਉਸ ਨੂੰ ਜ਼ਮੀਨ ਤੇ ਧੱਕਾ ਦਿੱਤਾ ਗਿਆ। ਡੈਮੋਕ੍ਰੇਟਸ ਨੇ ਇਸ ਘਟਨਾ ਦੀ ਸ਼ਕਤੀ ਦੀ ਦੁਰਵਰਤੋਂ ਦੇ ਵਜੋਂ ਨਿੰਦਾ ਵੀ ਕੀਤੀ ਹੈ, ਜਦੋਂ ਕਿ ਰਿਪਬਲਿਕਨ ਨੇ ਨੋਇਮ ਦਾ ਬਚਾਅ ਕੀਤਾ ਤੇ ਪੈਡਿਲਾ ਉੱਤੇ ਅਣਉਚਿਤ ਵਿਵਹਾਰ ਦਾ ਦੋਸ਼ ਵੀ ਲਗਾਇਆ ਹੈ। ਅਮਰੀਕੀ ਸੈਨੇਟ ਦੇ ਵਿੱਚ ਇੱਕ ਹਫੜਾ ਦਫੜੀ ਵਾਲੇ ਦ੍ਰਿਸ਼ ਦੇ ਵਿੱਚ ਡੈਮੋਕ੍ਰੈਟਿਕ ਅਮਰੀਕੀ ਸੈਨੇਟਰ ਐਲੈਕਸ ਪੈਡੀਲਾ ਨੂੰ ਲਾਸ ਐਂਜਲਸ ਦੇ ਵਿੱਚ ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਇਮ ਦੀ ਨਿਊਜ਼ ਕਾਨਫਰੰਸ ਦੌਰਾਨ ਜ਼ਬਰਦਸਤੀ ਹਟਾ ਦਿੱਤਾ ਗਿਆ, ਜ਼ਮੀਨ ਉੱਤੇ ਧੱਕਾ ਦਿੱਤਾ ਗਿਆ ਅਤੇ ਹੱਥਕੜੀ ਲਗਾ ਦਿੱਤੀ ਗਈ। ਇਹ ਘਟਨਾ ਵੀਡੀਓ ਦੇ ਵਿੱਚ ਵੀ ਕੈਦ ਹੋਈ ਸੀ ਅਤੇ ਇਸ ਨੇ ਰਾਸ਼ਟਰੀ ਪੱਧਰ ਉੱਤੇ ਰੋਸ ਪੈਦਾ ਕਰ ਦਿੱਤਾ ਹੈ। ਟਰੰਪ ਪ੍ਰਸ਼ਾਸਨ ਦੇ ਇਮੀਗ੍ਰੇਸ਼ਨ ਕ੍ਰੈਕਡਾਊਨ ਦੀ ਵੀ ਨਵੀਂ ਆਲੋਚਨਾ ਕੀਤੀ ਜਾ ਰਹੀ ਹੈ। ਦੱਸ ਦਈਏ, ਕੈਲੀਫੋਰਨੀਆ ਦੇ ਪ੍ਰਤੀਨਿਧੀ ਨੇ ਨੋਇਮ ਦੇ ਸਮਾਗਮ ਦੇ ਵਿੱਚ ਵਿਘਨ ਪਾ ਕੇ ਹਾਲ ਹੀ ਦੇ ਵਿੱਚ ਹੋਏ ਇਮੀਗ੍ਰੇਸ਼ਨ ਛਾਪਿਆਂ ਬਾਰੇ ਸਵਾਲ ਚੁੱਕੇ, ਜਿਨ੍ਹਾਂ ਨੇ ਰਾਜ ਅਤੇ ਦੇਸ਼ ਭਰ ਦੇ ਵਿੱਚ ਵਿਰੋਧ ਪ੍ਰਦਰਸ਼ਨ ਸ਼ੁਰੂ ਕਰ ਦਿੱਤੇ ਨੇ। ਨੋਇਮ ਦੇ ਇਹ ਕਹਿਣ ਤੋਂ ਬਾਅਦ ਤਣਾਅ ਭੜਕ ਗਿਆ ਅਤੇ ਸੰਘੀ ਫੌਜਾਂ ਪਿੱਛੇ ਨਹੀਂ ਹਟ ਰਹੀਆਂ, ਸਗੋਂ ਸ਼ਹਿਰ ਨੂੰ ਇਸ ਦੀ ਸਮਾਜਵਾਦੀ ਲੀਡਰਸ਼ਿਪ ਤੋਂ ਆਜ਼ਾਦ ਕਰਵਾਉਣ ਦੇ ਲਈ ਕਾਰਵਾਈਆਂ ਨੂੰ ਤੇਜ਼ ਕਰਨ ਦੀ ਵੀ ਯੋਜਨਾ ਬਣਾ ਰਹੀਆਂ ਨੇ। ਮੈਂ ਸੈਨੇਟਰ ਐਲੈਕਸ ਪੈਡਿਲਾ ਹਾਂ ਤੇ ਮੇਰੇ ਕੋਲ ਸੈਕਟਰੀ ਦੇ ਲਈ ਸਵਾਲ ਨੇ, ਪੈਡਿਲਾ ਚੀਕਿਆ ਜਦੋਂ ਇੱਕ ਸੀਕ੍ਰੇਟ ਸਰਵਿਸ ਏਜੰਟ ਨੇ ਉਸ ਨੂੰ ਜੈਕਟ ਤੋਂ ਫੜ ਲਿਆ ਅਤੇ ਕਮਰੇ ਤੋਂ ਬਾਹਰ ਧੱਕਾ ਦੇ ਦਿੱਤਾ, ਜਿਸ ਦੀਆਂ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਹਾਲਵੇ ਦੇ ਵਿੱਚ ਇੱਕ ਝੜਪ ਹੋਈ ਹੈ, ਜਿੱਥੇ ਉਸ ਨੂੰ ਗੋਡਿਆਂ ਭਾਰ ਦੇਖਿਆ ਗਿਆ ਤੇ ਫਿਰ ਉਸ ਨੂੰ ਫਰਸ਼ ਉੱਤੇ ਧੱਕਾ ਦਿੱਤਾ ਗਿਆ ਤੇ ਕਈ ਅਧਿਕਾਰੀਆਂ ਦੁਆਰਾ ਰੋਕਿਆ ਵੀ ਗਿਆ। ਬਾਅਦ ਦੇ ਵਿੱਚ ਹੋਮਲੈਂਡ ਸਿਕਿਉਰਿਟੀ ਵਿਭਾਗ ਨੇ ਅਧਿਕਾਰੀਆਂ ਦੀਆਂ ਕਾਰਵਾਈਆਂ ਦਾ ਬਚਾਅ ਕੀਤਾ ਅਤੇ ਦਾਅਵਾ ਕੀਤਾ ਕਿ ਪੈਡਿਲਾ ਨੇ ਅਪਮਾਨਜਨਕ ਰਾਜਨੀਤਿਕ ਥੀਏਟਰ ਚੁਣਿਆ ਅਤੇ ਆਪਣੀ ਪਛਾਣ ਨਹੀਂ ਦੱਸੀ। ਹਾਲਾਂਕਿ ਵੀਡੀਓ ਦੇ ਵਿੱਚ ਉਹ ਆਪਣਾ ਨਾਮ ਅਤੇ ਅਹੁਦਾ ਦੱਸਦੇ ਹੋਏ ਸਾਫ਼ ਦਿਖਾਈ ਦੇ ਰਿਹਾ ਹੈ ਤੇ ਡੀ ਐਚ ਐਸ ਨੇ ਇਹ ਵੀ ਕਿਹਾ ਕਿ ਪੈਡਿਲਾ ਨੂੰ ਵਾਰ-ਵਾਰ ਪਿੱਛੇ ਹਟਣ ਦੇ ਲਈ ਕਿਹਾ ਗਿਆ ਸੀ ਅਤੇ ਉਸਨੇ ਪਾਲਣਾ ਨਹੀਂ ਕੀਤੀ। ਇਹ ਵੀ ਕਿਹਾ ਕਿ ਅਧਿਕਾਰੀਆਂ ਨੇ ਢੁਕਵੀਂ ਕਾਰਵਾਈ ਕੀਤੀ। ਪੈਡਿਲਾ ਨੇ ਇੱਥੇ ਦੱਸਿਆ ਕਿ ਉਹ ਪਹਿਲਾਂ ਦੀਆਂ ਪੁੱਛਗਿੱਛਾਂ ਦਾ ਕੋਈ ਜਵਾਬ ਨਾ ਮਿਲਣ ਤੋਂ ਬਾਅਦ ਵੱਧਦੀਆਂ ਸਖਤ ਇਮੀਗ੍ਰੇਸ਼ਨ ਲਾਗੂ ਕਰਨ ਵਾਲੀਆਂ ਕਾਰਵਾਈਆਂ ਬਾਰੇ ਜਵਾਬ ਲੱਭ ਰਿਹਾ ਸੀ। ਜੇਕਰ ਇਹ ਪ੍ਰਸ਼ਾਸਨ ਇੱਕ ਸੈਨੇਟਰ ਨੂੰ ਇੱਕ ਸਵਾਲ ਦਾ ਜਵਾਬ ਇਸ ਤਰ੍ਹਾਂ ਦਿੰਦਾ ਹੈ ਤਾਂ ਮੈਂ ਸਿਰਫ ਕਲਪਨਾ ਕਰ ਸਕਦਾ ਕਿ ਉਹ ਖੇਤ ਮਜ਼ਦੂਰਾਂ, ਰਸੋਈਏ, ਦਿਹਾੜੀਦਾਰ ਮਜ਼ਦੂਰ ਦੇ ਨਾਲ ਹੀ ਕਰ ਰਹੇ ਨੇ। ਦੱਸ ਦਈਏ, ਰਿਪਬਲਿਕਨਾਂ ਨੇ ਨੋਇਮ ਦਾ ਬਚਾਅ ਕੀਤਾ ਹੈ। ਹਾਊਸ ਸਪੀਕਰ ਮਾਈਕ ਜੌਨਸਨ ਨੇ ਪੈਡਿਲਾ ਉੱਤੇ ਉਸ ਦੋਸ਼ ਲਗਾਉਣ ਦਾ ਦੋਸ਼ ਲਗਾਇਆ ਅਤੇ ਸੁਝਾਅ ਦਿੱਤਾ ਕਿ ਇਹ ਕਾਰਵਾਈ ਨਿੰਦਾ ਦੇ ਯੋਗ ਸੀਗੀ ਤੇ ਇਸ ਦੌਰਾਨ ਕਾਂਗਰਸ ਦੇ ਵਿੱਚ ਡੈਮੋਕ੍ਰੇਟ ਹੁਣ ਘਟਨਾ ਦੀ ਜਾਂਚ ਦੀ ਮੰਗ ਕਰ ਰਹੇ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।